ਸਰਟੀਫਾਈਡ ਮੈਡੀਕਲ ਰਿਸਪੌਂਡਰ ਆ, ਠੀਕ ਹੈ। ਮੇਰਾ ਕੰਮ ਹੀ ਇਹੀ ਹੈ, ਮੈਂ ਪੜ੍ਹਾਈ ਕੀਤੀ ਹੋਈ ਆ, ਫਰਸਟ ਏਡ, ਡਿਜ਼ਾਸਟਰ ਮੈਨੇਜਮੈਂਟ ਕੀਤੀ ਹੋਈ ਆ, ਠੀਕ ਹੈ। ਆ ਮੇਰੇ ਸਰਟੀਫਿਕੇਟ ਨੇ, ਆ ਮੇਰਾ ਬੈਚ ਨੰਬਰ ਹੈ, ਠੀਕ ਹੈ। ਤੁਸੀਂ ਇਹਦੀ ਇਨਕੁਆਇਰੀ ਕਰ ਸਕਦੇ, ਥੱਲੇ ਸਰਟੀਫਿਕੇਟ ਆ ਤੇ ਮੈਂ ਇਹ ਮੇਰਾ ਬੈਚ ਨੰਬਰ ਤੋਂ ਤੁਹਾਨੂੰ ਪਤਾ ਲੱਗ ਜੂਗਾ। ਮੇਰਾ ਕੰਮ ਹੀ ਆ ਲੋਕਾਂ ਦੀ ਮਦਦ ਕਰਨਾ without seeing which D N A he or she belongs, ਠੀਕ ਹੈ। ਉਹ ਕਿਹੜੇ ਡੀਐਨਏ ਤੋਂ ਬਿਲੋਂਗ ਕਰਦਾ, ਉਹ ਹਿੰਦੂ ਹੈ, ਮੁਸਲਿਮ ਹੈ, ਸਿੱਖ, ਈਸਾਈ, ਮੈਂ ਨਹੀਂ ਦੇਖਦੀ। ਪਰ ਮੇਰੀ ਇਸੇ ਮਦਦ ਦੀ ਭਾਵਨਾ ਨੇ ਮੇਰੇ ਉੱਪਰ ਤਿੰਨ ਪਰਚੇ ਤੇ ਬਾਬਾ ਅੰਕੁਰ ਵਰਗੇ, ਉਹ ਬਾਬਾ ਹੈ, ਮੈਂ ਉਹਨੂੰ ਪਾਦਰੀ ਨਹੀਂ ਕਹੂੰਗੀ, ਠੀਕ ਹੈ। ਉਸ ਇਨਸਾਨ ਦੇ ਚਲਦੇ ਮੈਂ ਦੋ ਵਾਰੀ ਜੇਲ੍ਹ ਕੱਟੀ, ਇੱਕ ਵਾਰੀ ਬਤਾਲੀ ਦਿਨ ਦੀ ਜੇਲ੍ਹ ਕੱਟੀ, ਇੱਕ ਵਾਰੀ ਇੱਕ ਹਫ਼ਤੇ ਦੀ ਜੇਲ੍ਹ ਕੱਟੀ, ਨਜਾਇਜ਼ ਜੇਲ੍ਹ, ਜਿਹਦਾ ਚਲਾਨ ਅੱਜ ਤੱਕ ਨਹੀਂ ਆਇਆ, ਠੀਕ ਹੈ। ਹਰ ਸਾਲ ਦੋ ਹਜ਼ਾਰ ਬਾਈ ਤੋਂ ਔਰ ਹਰ ਸਾਲ ਮੇਰੇ ਉੱਪਰ ਪਰਚਾ ਕਰਦਾ ਹੈ। ਮੈਨੂੰ ਨਹੀਂ ਪਤਾ ਮੈਂ ਹੁਣ ਤੁਹਾਡੇ ਅੱਗੇ ਸਾਹਮਣੇ ਆਵਾਂ ਜਾਂ ਨਾ ਆਵਾਂ ਹੋਰ, ਕਿਉਂਕਿ ਤੁਸੀਂ ਮੇਰੇ ਪਰਚਿਆਂ ਦੀ ਅਗਰ ਸਮਰੀ ਪੜੋਗੇ ਤਾਂ ਉਹਦੇ 'ਚ ਸਾਫ਼ ਮੈਂਸ਼ਨ ਕੀਤਾ ਜਾਂਦਾ ਹੈ ਕਿ Vaneet Kaur ਦੀ ਕਾਨਫਰੰਸ ਦੇ ਵਿੱਚ, ਠੀਕ ਹੈ, Vaneet Kaur ਦੀ ਕਾਨਫਰੰਸ 'ਚ ਉਹਨੇ ਮੇਰੇ ਬਾਰੇ ਅਪਸ਼ਬਦ ਬੋਲਿਆ, ਯਾਨੀ that means according to him Ankur Narula ਦੇ ਖਿਲਾਫ। ਮੈਨੂੰ ਬੜੀ ਹੈਰਾਨੀ ਹੁੰਦੀ ਆ ਕਿ ਮੇਰੇ ਬਾਰੇ ਇਸ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਆ। ਤਕਰੀਬਨ ਤਿੰਨ ਸਾਲਾਂ ਤੋਂ ਮੈਂ Vaneet Kaur ਮੀਡੀਆ ਦੇ ਸਾਹਮਣੇ ਗੁਹਾਰ ਲਗਾ ਰਹੀ ਹਾਂ। ਅੱਜ ਫਿਰ ਚੰਡੀਗੜ੍ਹ ਕਾਨਫਰੰਸ ਦੇ ਥਰੂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਾਬਾ ਅੰਕੁਰ Narula ਇੱਕ ਬਾਬਾ ਹੈ, ਉਹ ਇੱਕ ਐਸਾ ਬਾਬਾ ਹੈ ਜਿਹੜਾ ਕਿ ਆਪਣੀ ਭੈਣ ਦੇ ਨਾਲ ਉਹਦੇ ਹੀ ਡੇਰੇ 'ਚ ਵਿਆਹ ਕਰ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜਿਹਨੇ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇਹ ਸਿਰਫ ਮੈਂ ਬੋਲ ਨਹੀਂ ਰਹੀ ਆ, ਮੈਂ ਅੱਜ ਤੁਹਾਨੂੰ ਉਹਦੀਆਂ ਸਾਰੀਆਂ ਕਲਿੱਪਿੰਗਾਂ ਦਿਖਾਉਂਗੀ ਇੱਥੇ ਤੇ ਆਈਡੀਆਂ ਵੀ ਦਊਂਗੀ, ਕਿਉਂਕਿ ਉਹ ਮੈਂ ਖੁਦ ਕ੍ਰੀਏਟ ਨਹੀਂ ਕੀਤੀਆਂ ਤੇ ਤੁਸੀਂ ਖੁਦ ਜਸਟੀਫਾਈ ਕਰ ਲਿਓ ਕਿ ਕਿਹੜਾ ਕਿਹਦਾ ਤੁਹਾਨੂੰ ਸਾਥ ਦੇਣਾ ਹੈ। ਉਹ ਇੱਕ ਐਸਾ ਬਾਬਾ ਹੈ ਖਾਂਬਰਾ ਦੇ ਵਿੱਚ ਜੋ ਕਿ ਆਪਣੇ ਆਪ ਨੂੰ ਸਪਿਰਚੁਅਲ ਪਾਪਾ ਕਹਿੰਦਾ ਹੈ, ਪਰ ਉਹ ਪਾਪਾ ਨਹੀਂ ਆ, ਕਿਉਂਕਿ ਸਾਡਾ ਸਪਿਰਚੁਅਲ ਬਾਪ ਜਿਹੜਾ ਹੁੰਦਾ ਹੈ ਉਹ ਸਾਡਾ ਅਕਾਲ ਪੁਰਖ ਵਾਹਿਗੁਰੂ ਹੈ। ਇਸ ਬਾਬੇ ਨੇ ਮੇਰੇ ਉੱਪਰ ਤਿੰਨ ਨਜਾਇਜ਼ ਪਰਚੇ ਕੀਤੇ ਤੇ ਚੌਥਾ ਪਰਚਾ ਇਹਨੇ ਮੈਨੂੰ ਹੁਣ ਦਿੱਤਾ ਹਾਲ ਫਿਲਹਾਲ ਦੇ ਵਿੱਚ, ਔਰ ਉਹਦੀ ਮੈਂ ਅੱਜ ਤੁਹਾਨੂੰ ਸਮਰੀ, ਉਹ ਆਪਣੇ ਹੀ ਕਥਨ 'ਚ ਕਿੱਦਾਂ ਫਸਿਆ, ਮੈਂ ਤੁਹਾਨੂੰ ਦਿਖਾਉਂਗੀ। ਦੋ ਆਰਟੀਆਈ ਰਿਪੋਰਟਾਂ ਮੈਂ ਤੁਹਾਡੇ ਤੁਹਾਨੂੰ ਸੈਂਡ ਕੀਤੀਆਂ, ਠੀਕ ਹੈ, ਤੁਹਾਡੇ ਫੋਨ 'ਚ ਵੀ ਪਹੁੰਚ ਗਈ ਔਰ ਸ਼੍ਰੀਕਾਂਤ ਜੀ ਦੇ ਕੋਲ ਮੈਂ ਹੁਣੀ ਕੀਤੀ ਆ ਤੇ ਪਲੱਸ ਮੈਂ ਇੱਥੇ ਤੁਹਾਨੂੰ ਹੁਣੀ ਦਿੱਤੀ ਆ।
ਤਿੰਨ ਮਾਰਚ ਨੂੰ ਦੋ ਹਜ਼ਾਰ ਚੌਵੀ ਦੇ ਉੱਪਰ ਮੇਰੇ ਉੱਪਰ ਚੌਥਾ ਪਰਚਾ ਕੀਤਾ ਗਿਆ। ਆ ਮੇਰੇ ਮਾਤਾ ਜੀ ਬੈਠੇ ਆ, ਮੇਰੀ ਭੈਣ ਵੀ ਆਈ ਹੋਈ ਆ। ਹਾਂਜੀ, ਆ ਪਿੱਛੇ ਮੇਰੀ ਭੈਣ ਆ, ਇਹ ਮੇਰੀ ਮਾਤਾ ਜੀ ਆ, ਠੀਕ ਹੈ। ਮੈਂ ਹੈਗੀ ਆ ਜਮਸ਼ੇਦਪੁਰ ਟਾਟਾ ਨਗਰ, ਨੀਅਰ ਟੂ ਕੋਲਕਾਤਾ ਦਾ ਬੱਚਾ ਹੈ ਮੈਂ। ਇੰਡੀਅਨ ਰੈੱਡ ਕਰਾਸ ਸੁਸਾਇਟੀ ਦਾ ਮੈਂ ਸਰਟੀਫਾਈਡ ਫਰਸਟ ਮੈਡੀਕਲ ਰਿਸਪੌਂਡਰ ਆ, ਠੀਕ ਹੈ। ਆ ਮੇਰਾ ਬੈਚ ਨੰਬਰ ਹੈ, ਮੈਂ ਜਿੱਦਾਂ ਕਿ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ, ਬਾਬਾ ਜੀ ਹੁਣੀ ਆਏ ਆ, ਮੈਂ ਫਿਰ ਤੋਂ ਦੱਸਣ ਡਈ ਆ, ਠੀਕ ਹੈ। ਮੇਰਾ ਕੰਮ ਸਿਰਫ ਇਹੀ ਸੀਗਾ, ਲੋਕਾਂ ਦੀ ਮਦਦ ਕਰਨਾ, ਨਾ ਕਿ ਦੇਖਣਾ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ। ਇੱਕ ਕ੍ਰਿਸਚੀਅਨ ਸ਼ਖਸ ਦੇ ਦੇ ਉੱਪਰ ਰੇਪ ਕੇਸ ਚੱਲਦੇ ਸੀ, ਮੈਨੂੰ ਨਹੀਂ ਪਤਾ ਸੀ ਉਹਨੇ ਰੇਪ ਕੇਸ ਉਹਦੇ ਉੱਪਰ ਚੱਲਦੇ ਆ। ਉਹਨੇ ਸਿਰਫ ਮੈਨੂੰ ਇੰਨਾ ਕਿਹਾ, ਮੇਰੀ ਬਾਂਹ ਟੁੱਟੀ ਹੈ। ਮੈਂ ਹੋਰ ਮੇਰੇ ਨਾਲ ਹੋਰ ਵੀ ਮੇਰੇ ਨਾਲ ਇੱਕ ਭਰਾ, ਇੱਕ ਭੈਣ, ਅਸੀਂ ਤਿੰਨ ਜਾਣਿਆਂ ਨੇ ਐਨ ਐਚ ਆਰ ਸੀ 'ਚ ਉਹਦਾ ਕੇਸ ਲੱਗਾ ਹੋਇਆ ਸੀ, ਉਹ ਸ਼ਖਸ ਦਾ ਕੇਸ ਲੱਗਾ ਹੋਇਆ ਸੀ। ਉੱਥੇ ਅਸੀਂ ਇਹਦੇ ਆਵਾਜ਼ ਦੇ ਲਈ ਧਰਨਾ ਲਾਇਆ ਤਾਂ ਮੇਰੇ ਉੱਪਰ ਪਰਚੇ ਲੱਗੇ, ਕਿਉਂਕਿ ਮੈਂ ਰਿਹਾਇਸ਼ ਕੀਤੀ ਸੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ, ਠੀਕ ਹੈ। ਮੈਨੂੰ ਦੱਸਿਆ ਜਾ ਰਿਹਾ ਸੀ ਗੁਰਦੁਆਰੇ ਦੇ ਵਿੱਚ ਕਿ ਮੈਂ ਗੁਰਦੁ ਇੱਕ ਸਿੱਖ ਕੁੜੀ ਹੋ ਕੇ ਗੁਰਦੁਆਰੇ 'ਚ ਰਿਹਾਇਸ਼ ਰਿਹਾਇਸ਼ ਨਹੀਂ ਕਰ ਸਕਦੀ। ਮੈਂ ਗੁਰਦੁਆਰੇ ਜਾ ਰਹੀ ਹਾਂ ਤਾਂ ਮੈਂ ਸ਼ੈਤਾਨ ਹਾਂ, ਮੈਂ ਗੁਰਦੁਆਰਾ ਸਾਹਿਬ ਦਾ ਲੰਗਰ ਪ੍ਰਸ਼ਾਦ ਨਹੀਂ ਖਾ ਸਕਦੀ ਹਾਂ, ਠੀਕ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਅੱਜ ਸਮਸਤ ਮੀਡੀਆ ਨੂੰ, ਇੱਥੇ ਮੇਰੇ ਬਾਬਾ ਜੀ ਹੋਣੀ ਵੀ ਬੈਠੇ ਆ, ਮੈਂ ਇੱਕ ਸਿੱਖ ਕੁੜੀ ਹਾਂ, ਮੈਂ ਇੱਕ ਅੰਮ੍ਰਿਤਧਾਰੀ ਕੁੜੀ ਹਾਂ, ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹੜੇ ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਹਾਂ? ਮੈਂ ਆਪਣੇ ਬਾਪ ਗੁਰੂ ਗੁਰੂ ਗੋਬਿੰਦ ਸਿੰਘ ਜੀ ਔਰ ਮਾਤਾ ਸਾਹਿਬ ਕੌਰ ਨੂੰ ਨਹੀਂ ਮੰਨ ਸਕਦੀ। ਕਿਹਦੀ ਆਏ, ਕਿਹਦੀ ਆਏ, ਕੌਣ ਆਏ? ਮੈਂ ਪੁੱਛਣਾ ਚਾਹੁੰਦੀ ਹਾਂ। ਜਦੋਂ ਮੈਂ ਇਸ ਚੀਜ਼ ਦਾ ਉਜਾਗਰ ਕੀਤਾ ਸੋਸ਼ਲ ਮੀਡੀਆ ਸਾਈਟ 'ਚ ਕਿ ਇਹ ਗੰਦੇ ਲੋਕ, ਇਹ ਆਪਣੇ ਇਹ ਕ੍ਰਿਸਚੀਅਨ ਨਹੀਂ ਆ, ਇਹ ਕ੍ਰਿਸਚੀਅਨ ਹੋ ਵੀ ਨਹੀਂ ਸਕਦੇ, ਕਿਉਂਕਿ ਕ੍ਰਿਸਚੀਅਨ ਵੀ ਨਾ ਬਾਈਬਲ ਨੂੰ ਪਿਆਰ ਕਰਦੇ, ਪਰ ਇਹ ਲੋਕ ਬਾਬਿਆਂ ਨੂੰ ਪ੍ਰਮੋਟ ਕਰਦੇ ਆ, ਇਹ ਲੋਕ ਪੈਸਿਆਂ ਨੂੰ ਪ੍ਰਮੋਟ ਕਰਦੇ ਆ, ਇਹ ਲੋਕ ਬਿਜ਼ਨਸ ਨੂੰ ਪ੍ਰਮੋਟ ਕਰਦੇ ਆ ਤੇ ਨਜਾਇਜ਼ ਪਰਚੇ ਕਰਦੇ ਆ। ਹੋਰ ਇਹ ਧੀਆਂ ਭੈਣਾਂ ਨੂੰ ਕਹਿੰਦੇ ਆ ਕਿ ਚੁੰਨੀ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ, ਬਾਈਬਲ ਇਹ ਸਿਖਾਉਂਦੀ ਆ। ਜਦ ਮੈਂ ਇਹਨਾਂ ਦੀ ਬਾਈਬਲ ਪੜ੍ਹੀ ਤਾਂ ਉੱਥੇ ਸਾਫ਼ ਕਿਹਾ ਹੈ ਕਿ ਆਪਣਾ ਸਿਰ ਢੱਕਣਾ ਤੁਹਾਨੂੰ ਜ਼ਰੂਰੀ ਆ, ਠੀਕ ਹੈ। ਇਸ ਪਖੰਡੀ ਬਾਬਾ ਅੰਕੁਰ Narula ਦਾ ਕਹਿਣਾ ਹੈ ਤੁਹਾਨੂੰ ਮੇਕਅਪ ਕਰਕੇ ਚਰਚ 'ਚ ਆਓ, ਜਦਕਿ ਬਾਈਬਲ ਇਹ ਦੱਸਦੀ ਆ ਕਿ ਤੁਸੀਂ ਚਰਿੱਤਰ ਦੇ ਨਾਲ, ਚਰਿੱਤਰ ਤੋਂ ਚੰਗੇ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਘਟਨੀਆਂ ਇੱਕ ਇਹ ਪ੍ਰਵਚਨ ਆਪਣੇ ਡੇਰੇ 'ਚ ਕਰਦਾ, ਔਰ ਧੀਆਂ ਭੈਣਾਂ ਦੀ ਛਾਤੀ ਦੇ ਵੱਲ ਇਸ ਸ਼ਖਸ ਦੀ ਨਜ਼ਰ ਰਹਿੰਦੀ ਹੈ। ਔਰ ਮੈਂ ਤੁਹਾਨੂੰ ਇਹਦੀ ਕੁਝ ਕਲਿੱਪਿੰਗਸ ਦੱਸਣਾ ਚਾਹੁੰਦੀ, ਤੁਸੀਂ ਖੁਦ ਹੀ ਡਿਸਾਈਡ ਕਰੋ ਇਹ ਬੰਦਾ ਕਿਸ ਤਰ੍ਹਾਂ ਹੈ। ਇਹ ਹਿੰਦੂ, ਸਿੱਖ ਸਾਰੇ ਸਮੁਦਾਇ ਨੂੰ ਇਹ ਗਲਤ ਬੋਲਦਾ ਹੈ। ਇਹਦੇ ਉੱਪਰ ਦੋ ਸੌ ਪਚਾਨਵੇਂ ਇਹਦਾ ਪਰਚਾ ਲੱਗਣਾ ਚਾਹੀਦਾ। ਹਰ ਵਾਰੀ ਮੈਂ ਕੁੜੀ ਆ ਤਾਂ ਮੈਨੂੰ ਦਬਾਇਆ ਜਾਂਦਾ ਹੈ, ਮੈਨੂੰ ਦਬਾ ਕੇ ਮੈਨੂੰ ਜੇਲ੍ਹ ਕਟਾਈ ਜਾਂਦੀ ਆ। ਮੈਂ ਨਹੀਂ ਡਰੀ। ਆ ਮੇਰੀ ਮੰਮੀ ਬੈਠੀ ਹੈ ਇੱਥੇ, ਮੇਰਾ ਘਰ ਟੁੱਟ ਗਿਆ। ਆ ਮੇਰਾ ਡਾਈਵੋਰਸ ਡਾਈਵੋਰਸ ਦੇ ਪੇਪਰ ਹੈ ਬਾਬਾ ਜੀ, ਆ ਦੇਖੋ ਮੇਰਾ ਘਰ ਟੁੱਟਿਆ। ਮੇਰੇ ਮੇਰੇ ਹਸਬੰਡ ਨੇ ਕਿਹਾ ਜੇ ਤੂੰ ਇਹ ਜੰਗ ਬੰਦ ਨਹੀਂ ਕਰਨੀ ਨਾ ਬਾਬਾ ਅੰਕੁਰ ਦੇ ਨਾਲ ਤਾਂ ਤੈਨੂੰ ਨਾ ਮੈਂ ਨਹੀਂ ਰੱਖਣਾ, ਕਿਉਂਕਿ ਮੈਂ ਕੁੜੀ ਸੀਗੀ।
ਕਿਉਂਕਿ ਮੈਂ ਕੁੜੀ ਸੀ, ਮੇਰੀ ਆਵਾਜ਼ ਨੂੰ ਪ੍ਰੈਸ ਕਲੱਬ ਜਲੰਧਰ 'ਚ ਬੰਦ ਕੀਤਾ ਗਿਆ। ਮੈਂ ਤੁਹਾਨੂੰ ਰਿਕਾਰਡਿੰਗ ਦਿਖਾਉਂਦੀ ਆ। ਕੱਲ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਜਲੰਧਰ ਪ੍ਰੈਸ ਕਲੱਬ 'ਚ ਨਾ ਮੈਂ ਆਪਣੀ ਆਵਾਜ਼ ਦੱਸਣਾ ਚਾਹੁੰਦੀ, ਮੇਰੇ ਨਾਲ ਕਿਹੜਾ ਧੱਕਾ ਹੋਣ ਦਿਆ। ਅਗਲਿਆਂ ਨੇ ਪਤਾ ਮੈਨੂੰ ਕੀ ਕਹਿੰਦੇ? ਕਹਿੰਦੇ ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਤੁਹਾਨੂੰ ਪਤਾ ਤਾਂ ਹੈਗਾ ਤੁਸੀਂ ਬੈਨ ਆ। ਭਾਈ ਮੈਂ ਬੈਨ ਪਤਾ ਕਿਉਂ ਹੋਈ? ਕਿਉਂਕਿ ਰਮਨਦੀਪ ਮੇਰੀ ਚੱਲਦੀ ਕਾਨਫਰੰਸ 'ਚ ਆ ਗਿਆ ਸੀ। ਰਮਨਦੀਪ ਮੰਗੂਮਾਟ ਸੁਣਿਆ ਹੋਊਗਾ ਤੁਸੀਂ, ਠੀਕ ਹੈ, ਜਿਹਦਾ ਬੈਕ ਰਿਕਾਰਡ ਅੱਜ ਤੁਹਾਨੂੰ ਪ੍ਰਗਟ ਸਿੰਘ ਬਾਬਾ ਜੀ ਤੁਹਾਨੂੰ ਦੱਸਣਗੇ।
ਬਿਲਕੁਲ ਬਿਲਕੁਲ।
ਦੋ ਮਿੰਟ ਰੁਕੋ।
ਉਹ ਜੇਲ੍ਹ ਦੇ ਵਿੱਚ ਇਸ ਵੇਲੇ।
ਹਾਂਜੀ, ਠੀਕ ਹੈ, ਬਾਬਾ ਪ੍ਰਗਟ ਸਿੰਘ ਜੀ ਸੁਣਿਆ ਹੋਊਗਾ ਤੁਸੀਂ, ਠੀਕ ਹੈ, ਅਰਬਾ ਖਰਬਾ ਦੇ ਰਾਜਾ ਰਾਮ, ਠੀਕ ਹੈ, ਤਰਨਾ ਦਲ ਤੁਸੀਂ ਸੁਣਿਆ ਹੋਊਗਾ। ਮੈਂ ਉਹਨੂੰ ਸਪੋਰਟ ਕਰਦੀ ਕਿਉਂਕਿ ਉਹਨਾਂ ਰਮਨਦੀਪ ਦੇ ਨਾਲ ਬਾਬਾ ਜੀ ਨੂੰ ਵੀ ਗੁੰਮਰਾਹ ਕਰਕੇ ਮੇਰੇ ਉੱਪਰ ਮੇਰੇ ਮੇਰੀ ਵੀਡੀਓ ਨੂੰ ਐਡਿਟ ਕਰਕੇ ਮੇਰੇ ਉੱਪਰ ਬਾਬਾ ਅੰਕੁਰ Narula ਨੇ ਪਰਚੇ ਕੀਤੇ। ਪਰ ਬਾਬਾ ਪ੍ਰਗਟ ਸਿੰਘ ਜੀ ਨਾ ਈਮਾਨ ਦੇ ਸੱਚੇ ਸੀਗੇ, ਉਹ ਸੱਚੇ ਸਿੱਖ ਸੀ, ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਆ ਕੇ ਅੰਕੁਰ ਨੂੰ ਕਿਹਾ ਕਿ ਤੂੰ ਗਲਤ ਆ, ਤੂੰ ਗਲਤ ਕੀਤਾ, ਇੱਕ ਸਿੱਖਾਂ ਦੀ ਧੀ ਨੂੰ ਨੰਗਾ ਕੀਤਾ ਸ਼ਰੇਆਮ, ਉਸ ਧੀ ਦਾ ਕੀ ਕਸੂਰ ਸੀ? ਹੁਣ ਉਹ ਬਾਬਾ ਜੀ ਦੀ ਬਾਬਾ ਜੀ ਦੀ ਨਾਲ ਮੈਂ ਤੁਹਾਡੀ ਹੁਣ ਇੱਥੇ ਡਾਇਰੈਕਟ ਗੱਲ ਕਰਵਾਉਂਦੀ ਆ। ਮੈਂ ਬੈਕਗ੍ਰਾਉਂਡ ਤੋਂ ਹੀ ਸ਼ੁਰੂ ਕੀਤੀ ਹੈ ਭਾਜੀ। ਬੈਕਗ੍ਰਾਉਂਡ ਪਤਾ ਕੀ ਹੈ ਕਿ ਮੈਂ ਕਿਸੇ ਦੀ ਮਦਦ ਕੀਤੀ ਸੀਗੀ ਵੀਰ ਜੀ, ਮੈਂ ਮਦਦ ਕੀਤੀ ਸੀ ਕਿਸੇ ਦੀ, ਤਾਂ ਮੇਰੇ ਉੱਪਰ ਕਿਸੇ ਹੋਰ ਦਾ ਪਰਚਿਆਂ ਦਾ ਮੇਰੇ ਉੱਪਰ ਪਰਚਾ ਪਾ ਪਾ ਕੇ, ਕਿਉਂਕਿ ਅੰਕੁਰ Narula ਮੈਂ ਉਹਨੂੰ ਐਕਸਪੋਜ਼ ਕਰਦੀ ਆ ਕਿ ਤੂੰ ਗਲਤ ਕਰ ਰਿਹਾ, ਤੂੰ according to Bible Bible preach ਨਹੀਂ ਕਰ ਰਿਹਾ। ਔਰ ਉਹ ਕਿੱਦਾਂ ਹੈ ਮੈਂ ਤੁਹਾਨੂੰ ਉਹ ਦਿਖਾ ਦਿੰਦੀ ਆ। ਆ ਉਹ ਸ਼ਖਸ ਆ ਜਿਹੜਾ ਕਹਿ ਰਿਹਾ ਹੈ ਕਿ ਭਈ ਤੁਹਾਨੂੰ ਨੋ ਬੋਲਣਾ ਨਹੀਂ ਆਂਦਾ। ਮੈਂ ਕਹਿਣਾ ਚਾਹੁੰਦੀ ਆ, ਇਹ ਆਪਣੇ ਆਪ ਨੂੰ ਕ੍ਰਿਸਚਨ ਦੱਸਦਾ ਹੈ। ਬਾਹਰ ਦੇ ਕ੍ਰਿਸਚਨ ਇੱਥੇ ਆ ਕੇ ਸਾਡੇ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਸਕਦੇ ਆ, ਉਹ ਲੰਗਰ ਪ੍ਰਸ਼ਾਦ ਖਾ ਸਕਦੇ ਆ। ਬਾਹਰ ਦੇ ਕ੍ਰਿਸਚਨ ਆ ਕੇ ਉੜੀਸਾ ਦੇ ਵਿੱਚ ਭੁਵਨੇਸ਼ਵਰ 'ਚ, ਠੀਕ ਹੈ, ਉੱਥੇ ਨਤਮਸਤਕ ਹੋ ਸਕਦੇ ਆ ਮੰਦਿਰਾਂ 'ਚ, ਪਰ ਬਾਬਾ ਅੰਕੁਰ ਦੀ ਸੰਗਤ ਪ੍ਰਸ਼ਾਦ ਨਹੀਂ ਖਾ ਸਕਦੀ, ਕਿਉਂਕਿ ਬਾਈਬਲ ਇਹ ਦੱਸਦੀ ਆ। ਜਦ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਬਾਈਬਲ ਪਿਆਰ ਕਰਨਾ ਸਿਖਾਉਂਦੀ ਹੈ, ਬਾਈਬਲ ਇੱਕ ਪਿਆਰ ਕਰਨਾ ਸਿਖਾਉਂਦੀ ਹੈ, ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਨੂੰ ਪਿਆਰ ਕਰਨਾ ਸਿਖਾਉਂਦੀ। ਇਹਦੇ 'ਚ ਤਾਂ ਆਹ ਦੇਖ ਲਓ, ਆ ਪਿਆਰ ਕਰ ਰਿਹਾ, ਆ ਪਿਆਰ ਕਰ ਰਿਹਾ, ਕਹਿੰਦਾ ਆਪਣੇ ਲੋਕਾਂ ਨੂੰ ਸਿਖਾਉਂਦਾ ਹੈ ਤੁਹਾਨੂੰ ਕਿਤੇ ਵੀ ਮੱਥਾ ਟੇਕਣ ਦੀ, ਲੰਗਰ ਪ੍ਰਸ਼ਾਦ ਖਾਣ ਦੀ ਜ਼ਰੂਰਤ ਨਹੀਂ ਆ। ਹੁਣ ਤੁਹਾਨੂੰ ਮੈਂ ਹੋਰ ਦਿਖਾਉਂਦੀ ਆ ਇਹਦੇ ਕਾਰਨਾਮੇ ਅੱਜ ਮੈਂ ਸਾਰੇ ਖੋਲ੍ਹਣੇ, ਕਿਉਂਕਿ ਮੈਨੂੰ ਨਹੀਂ ਪਤਾ ਇਸ ਤੋਂ ਬਾਅਦ ਮੈਨੂੰ ਜੇਲ੍ਹ ਹੋਊਗੀ, ਕਿਉਂਕਿ ਹਰ ਵਾਰੀ ਜਦੋਂ ਮੈਂ ਕਾਨਫਰੰਸ ਕਰਦੀ ਆ ਉਸ ਤੋਂ ਬਾਅਦ ਇਹ ਮੈਨੂੰ ਜੇਲ੍ਹ ਹੀ ਕਰਾਉਂਦਾ, ਜੇਲ੍ਹ ਹੀ ਕਰਾਉਂਦਾ ਔਰ ਦੋ ਸੌ ਪਚਾਨਵੇਂ ਦੇ ਪਰਚੇ ਦਵਾਉਂਦਾ, ਠੀਕ ਹੈ ਨਾ। ਮੈਂ ਤੁਹਾਨੂੰ ਪਹਿਲਾਂ ਇਹਦੀ ਔਕਾਤ ਦਿਖਾਉਣਾ ਚਾਹੁੰਦੀ ਹਾਂ। ਕੀ ਗੱਲ, ਕ੍ਰਿਸਚੀਅਨ ਵਿਆਹ ਵਿਆਹ ਸ਼ਾਦੀਆਂ 'ਚ ਨਹੀਂ ਜਾਂਦੇ? ਕ੍ਰਿਸਚੀਅਨ ਲੋਕ ਵਿਆਹ ਸ਼ਾਦੀਆਂ 'ਚ ਨਹੀਂ ਜਾਂਦੇ? ਕ੍ਰਿਸਚੀਅਨ ਲੋਕ ਕਿਸੇ ਰਿਸ਼ਤੇਦਾਰਾਂ ਨੂੰ ਨਹੀਂ ਮਿਲਦੇ? ਇਹ ਕਿੱਦਾਂ ਕਹਿੰਦਾ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਨਾ ਮਿਲੋ? ਬਾਈਬਲ ਕਹਿੰਦੀ ਰਿਸ਼ਤੇਦਾਰਾਂ ਨੂੰ ਨਾ ਮਿਲੋ। ਕਿੱਥੇ ਲਿਖਿਆ? ਕਿੱਥੇ ਲਿਖਿਆ? ਮੈਂ ਪੁੱਛਦੀ ਹਾਂ ਕਿੱਥੇ ਲਿਖਿਆ? Vaneet Kaur ਨੂੰ ਪਰਚੇ ਤਾਂ ਹੀ ਮਿਲੇ, Vaneet Kaur ਨੂੰ ਤਾਂ ਹੀ ਪਰਚੇ ਮਿਲੇ ਕਿਉਂਕਿ ਉਹਨੇ ਸੱਚ ਕਹਿ ਦਿੱਤਾ। ਉਹਨੇ ਸੱਚ ਕਹਿ ਦਿੱਤਾ ਕਿ ਬੁੜਿਓ ਤੁਸੀਂ ਇਲਿਟਰੇਟ ਆ, ਬੀ ਐਜੂਕੇਟਿਡ।
Be educated, ਆਪਣਾ ਸਿਰ ਨਾ ਹਿਲਾਓ। ਅਗਰ ਤੁਸੀਂ if you are following Bible, then follow your Jesus Christ. Vaneet Kaur ਨੇ ਆਹ ਗੱਲ ਕਹਿ ਦਿੱਤੀ, ਇਸ ਕਰਕੇ ਉਹਨੂੰ ਪਰਚੇ ਹੋ ਗਏ। ਹੋਰ ਦਿਖਾਉਂਦੀ ਹਾਂ, ਪਹਿਲਾਂ ਮੈਂ ਇਹਦੇ ਡਰਾਮੇ ਦਿਖਾਉਂਗੀ, ਫਿਰ ਮੈਂ ਅੱਜ ਅੱਜ ਕਿਉਂ ਕਾਨਫਰੰਸ ਕੀਤੀ, ਅਸਲ ਡਰਾਮਾ ਦਿਖਾਉਂਗੀ ਇਹਦਾ। ਬਾਬਾ ਜੀ ਦਾ ਧਿਆਨ ਕਿੱਥੇ ਆ? ਬਾਬਾ ਜੀ ਦਾ ਧਿਆਨ ਕਿੱਥੇ ਆ? ਮੈਂ ਪੁੱਛਣਾ ਚਾਹੁੰਦੀ, ਸਾਡੇ ਹਿੰਦੂ ਹਿੰਦੂ ਕਾਸਟ ਵਿੱਚ ਰਾਜਾ ਤੋਂ ਲੈ ਕੇ ਭਗਵਾਨ ਤੋਂ ਲੈ ਕੇ ਉਹਨਾਂ ਦੇ ਕੰਨ ਮੁੰਦਰੀਆਂ ਸੀਗੀਆਂ, ਤਾਂ ਕਿ ਉਹ ਬੰਦੀ ਸੀਗੇ? ਰਾਮ ਭਗਵਾਨ ਬੰਦੀ ਸੀਗੇ? ਸਾਡੇ ਹਿੰਦੂਆਂ ਵਾਸਤੇ ਮੈਂ ਬੋਲ ਰਹੀ ਹਾਂ, ਕਿਉਂਕਿ ਅਸੀਂ ਸਾਰੀ ਜਾਤਾਂ ਨੂੰ, ਅਸੀਂ ਸਿੱਖ ਆ ਨਾ, ਅਸੀਂ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ। ਰਾਜਾ ਤੋਂ ਲੈ ਕੇ ਵੱਡੇ ਵੱਡੇ ਰਾਜਾ ਆਏ ਇਸੇ ਧਰਤੀ ਦੇ ਵਿੱਚ, ਰਾਜਾ ਤੋਂ ਲੈ ਕੇ ਹਿੰਦੂ ਹਿੰਦੂ ਸਮਾਜ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਉਹ ਬੰਦੀ ਸੀਗੇ, ਉਹ ਬੰਦੀ ਸੀਗੇ। ਫਿਰ ਮੈਂ ਕ੍ਰਿਸਚੀਅਨ ਨਹੀਂ ਆ, ਮੈਂ ਸਿੱਖ ਹਾਂ, ਠੀਕ ਹੈ, ਮੈਂ ਸਿੱਖ ਹਾਂ। ਹੁਣ ਅਗਰ ਕਿਸੇ ਨੇ ਮੈਨੂੰ ਕ੍ਰਿਸਚੀਅਨ ਸੇ ਸਿੱਖ ਦੇ, ਕਿਉਂਕਿ ਨਾ ਜਦੋਂ ਮੈਂ ਆਵਾਜ਼ ਚੱਕਦੀ ਹਾਂ ਤਕਰੀਬਨ ਤਿੰਨ ਸਾਲਾਂ ਤੋਂ, ਮੈਂ ਅੱਜ ਵਾਰਨਿੰਗ ਦੇ ਰਹੀ ਹਾਂ ਕੁਝ ਲੋਕਾਂ ਨੂੰ, ਮੈਂ ਤੁਹਾਨੂੰ ਨਹੀਂ ਬੋਲ ਰਹੀ, ਹੱਥ ਜੋੜ ਕੇ ਪਹਿਲਾਂ ਮਾਫੀ ਮੰਗ ਰਹੀ ਹਾਂ। ਕੁਝ ਲੋਕ ਹੈਗੇ ਆ ਵਿੱਚ, ਠੀਕ ਹੈ, ਅੱਜ ਮੈਂ ਤੁਹਾਨੂੰ ਸੱਚੀ ਕਹਿ ਰਹੀ ਹਾਂ, ਇਸ ਤੋਂ ਬਾਅਦ ਮੈਂ ਤੁਹਾਨੂੰ ਲੋਕਾਂ ਨੂੰ ਬੋਲ ਵੀ ਨਹੀਂ ਸਕਦੀ, ਮੈਂ ਛੱਡਣਾ ਨਹੀਂ, ਪਰ ਮੈਂ ਤੁਹਾਨੂੰ ਵਾਰਨਿੰਗ ਦੇਣ ਡਈ ਆ, ਮੈਂ ਸਿੱਖ ਹੀ ਆ, ਠੀਕ ਹੈ, ਹੋਰ ਮੈਨੂੰ ਕ੍ਰਿਸਚੀਅਨ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰਿਓ। ਕਿਉਂ ਮੈਂ ਇੱਕ ਕੁਐਸਚਨ ਖਾਲੀ ਪੁੱਛਣਾ ਚਾਹੁੰਦੀ ਆ ਕਿ ਅਗਰ ਕੋਈ ਬੰਦਾ ਆਪਣੇ ਧਰਮ 'ਚ ਗਲਤ ਪ੍ਰਚਾਰ ਕਰ ਰਿਹਾ ਹੈ, ਉਹ ਇਨਸਾਨ, ਉਹਨੂੰ ਉਹਨੂੰ ਦੇਸ਼ ਦਾ ਸੰਵਿਧਾਨ ਕੀ ਕਹਿੰਦਾ ਕਿ ਉਹਨੂੰ ਜਸਟੀਫਾਈ ਨਹੀਂ ਕਰ ਸਕਦਾ? ਠੀਕ ਹੈ, ਮੈਨੂੰ ਪਤਾ ਹੈ ਅੰਕੁਰ Narula ਇੱਕ ਪਖੰਡੀ ਸਾਧ ਆ, ਮੇਰੇ ਉੱਪਰ ਉਹਨੇ ਨਾਜਾਇਜ਼ ਪਰਚੇ ਕਰਾਏ, ਹੋਰ ਹੋਰ ਮੈਂ ਤੁਹਾਨੂੰ ਉਹ ਪਰਚਿਆਂ ਦਿਖਾਉਂਗੀ ਕਿ ਉਹ ਮਿਨਿਸਟਰੀ ਮੇਰੇ ਨਾਲ ਕਿੱਦਾਂ ਧੱਕਾ ਕਰ ਰਹੀ ਆ। ਕੁਝ ਲੋਕ ਹੈਗੇ ਆ ਅੰਕੁਰ Narula ਦੀ ਮਿਨਿਸਟਰੀ ਦੇ ਵਿੱਚ, ਜਤਿੰਦਰ ਕੁਮਾਰ ਗੌਰਵ ਮਸੀਹ ਕਰਕੇ, ਕੁਝ ਲੋਕ ਹੈਗੇ ਆ ਵਿੱਕੀ ਗੋਲਡ ਕਰਕੇ, ਕੁਝ ਲੋਕ ਹੈਗੇ ਆ ਰਾਜਦੀਪ ਕੌਰ ਕਰਕੇ, ਰਾਜਦੀਪ ਕੌਰ ਕਰਕੇ, ਉਹ ਕੌਰਾਂ ਆ ਜਿਨ੍ਹਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ ਹੈ, ਠੀਕ ਹੈ, ਉਹ ਕੌਰ ਆ। ਤੁਹਾਨੂੰ ਮੈਂ ਪੇਪਰ ਤੇ ਦਿਖਾ ਰਹੀ ਹਾਂ, ਆ ਇੱਕ ਆਰਟੀਆਈ ਰਿਪੋਰਟ ਆ। ਰਾਜਦੀਪ ਕੌਰ ਨੇ ਮੇਰੇ ਲਈ ਅੰਕੁਰ Narula ਮਿਨਿਸਟਰੀ ਤੋਂ ਆਪਣੇ ਘਰ ਦਾ ਐਡਰੈਸ ਵੀ ਨਹੀਂ ਦਿੱਤਾ, ਇੱਕ ਕੌਰ ਨੇ ਆਪਣਾ ਐਡਰੈਸ ਵੀ ਨਹੀਂ ਦਿੱਤਾ, ਕਿਉਂਕਿ ਉਹ ਧਰਮ ਪਰਿਵਰਤਿਤ ਕਰ ਚੁੱਕੀ ਆ। ਠੀਕ ਹੈ, ਮੈਂ ਇੱਕ ਸਿੱਖ ਕੁੜੀ ਆ ਔਰ ਮੈਂ ਇਹਨਾਂ ਦੇ ਆਵਾਜ਼ ਇਹਨਾਂ ਦੇ ਲਈ ਆਵਾਜ਼ ਚੱਕੀ ਆ ਕਿ ਇਹ ਸਾਡੇ ਦੇਸ਼ ਨੂੰ ਖਰਾਬ ਕਰ ਰਹੇ, ਇੱਕ ਸਲੋ ਪੋਇਜ਼ਨ ਆ ਜਿਹੜਾ ਪੂਰੇ ਪੂਰੇ ਫੈਲਾ ਰਹੇ ਆ। ਜੀ ਬਿਲਕੁਲ ਹੈ sir, Sign and Wonder, Sign and Wonder ਉਹਦੇ ਡੇਰੇ ਦਾ ਨਾਮ ਆ। ਹਾਂਜੀ, ਉਹਦੇ ਡੇਰੇ ਦਾ ਨਾਮ ਸਾਈਨ ਐਂਡ ਵੰਡਰ ਆ।
ਠੀਕ ਹੈ? ਤੇ ਜਦੋਂ ਮੈਂ ਐਕਸਪੋਜ਼ ਕੀਤਾ, ਇਹਨੇ ਮੇਰੇ ਉੱਪਰ ਤਿੰਨ ਪਰਚੇ ਕੀਤੇ, that's all. ਠੀਕ ਹੈ? ਤੁਹਾਨੂੰ ਪਰਚੇ ਪਰਚਿਆਂ ਦਾ ਨੰਬਰ ਵੀ ਲਿਖ ਦਿੰਦੀ ਆ।
ਕਿਸ ਚੀਜ਼ ਦੇ ਪਰਚੇ ਕੀਤੇ ਸੀ?
ਦੋ ਸੌ ਪਚਾਨਵੇਂ ਏ। ਔਰ ਦੋ ਸੌ ਪਚਾਨਵੇਂ ਏ ਉਸੇ ਇਨਸਾਨ ਨੂੰ ਲੱਗਦੀ ਹੈ ਜਦੋਂ ਕਿਸੇ ਮਜ਼ਹਬ ਦੇ ਬਾਰੇ ਅਸੀਂ ਬੋਲਦੇ ਹਾਂ। ਔਰ ਮੈਂ ਸਾਰੀ ਉਮਰ ਬੋਲਦੀ ਰਹੂੰਗੀ, ਮੈਂ ਮਰ ਜਾਵਾਂ, ਮੈਂ ਮੈਨੂੰ ਜੇਲ੍ਹ ਹੋ ਗਈ, ਮੈਂ ਕਿਸੇ ਪੋਲੀਟੀਕਲ ਪਾਵਰ ਦੇ ਨਾਲ ਨਹੀਂ ਆ। ਜੇ ਤੁਹਾਨੂੰ ਲੱਗੂਗਾ ਕਿ Vaneet Kaur ਅਗਰ ਇੰਨੀ ਪੋਲੀਟੀਕਲ ਪਾਵਰ, ਮੈਂ ਬਾਬਾ ਜੀ ਦੇ ਨਾਲ ਵੀ, ਬਾਬਾ ਜੀ ਮੇਰੀ ਤੁਹਾਡੇ ਨਾਲ ਕਦੋਂ ਗੱਲ ਹੋਈ? ਕੱਲ ਹੀ ਹੋਈ ਆ। ਮੈਂ ਇਹਨੂੰ ਹਿੰਦੀ 'ਚ ਬੋਲਣਾ ਚਾਹੁੰਦੀ ਆ because ਮੈਂ ਚਾਹੁੰਦੀ ਆ ਕਿ ਇਹ ਨੈਸ਼ਨਲ ਲੈਵਲ ਤੇ ਜਾਵੇ, ਠੀਕ ਹੈ? ਤਿੰਨ ਤਰੀਕ ਨੂੰ ਮੇਰੇ ਉੱਪਰ ਇੱਕ ਪਰਚਾ ਪਾਇਆ ਗਿਆ ਤੇ ਉਹਦੀ ਸਟੋਰੀ ਇੰਨੀ ਸੋਹਣੀ ਅੰਕੁਰ Narula ਨੇ ਮੇਰੇ ਲਈ ਡਿਵੈਲਪ ਕੀਤੀ, ਤਾਂ ਉਸ ਚੀਜ਼ ਨੂੰ ਅੱਜ ਅਸੀਂ ਦੇਖਣ ਵਾਸਤੇ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ। श्रीमान, कृपया आज दिनांक तीन तीन चौबीस को श्रीमती Vaneet Kaur सुबह लगभग साढ़े छह बजे चर्च में आई और चर्च की स्वयंसेवी लड़की सोनिया के पास आई और बोली कि मुझे आगे की पंक्ति में बैठने के लिए टोकन दिया दीजिए। ठीक है? जब सोनिया को यह बात पता चली यदि वह Vaneet Kaur है, नहीं ये Vaneet Kaur है, तो उसने उस टोकन दे, उसे टोकन देने से इनकार कर दिया। फिर वो चर्च में जाकर बैठ गई। मतलब ਮੈਂ ਟੋ ਪਹਿਲਾਂ ਗਈ ਆ ਉਸ ਚਰਚ 'ਚ, ਐਂਟਰੀ ਮਾਰ ਦਿੱਤੀ ਆ। ਐਂਟਰੀ ਮਾਰ ਕੇ ਮੈਂ ਫਰੰਟ ਲਾਈਨ ਦੇ ਵਿੱਚ ਆ ਕੇ ਫਰੰਟ ਲਾਈਨ ਦਾ ਟੋਕਨ ਮੰਗਿਆ ਹੈ ਸੋਨੀਆ ਨਾਮ ਦੀ ਕੁੜੀ ਤੋਂ, ਠੀਕ ਹੈ? ਮੈਂ ਟੋਕਨ ਮੰਗਿਆ ਹੈ। ਉਸ ਤੋਂ ਬਾਅਦ ਸੋਨੀਆ ਨੇ ਮੈਨੂੰ ਪਹਿਚਾਣ ਲਿਆ ਕਿ ਮੈਂ Vaneet Kaur ਲਾਦੇਨ ਦੀ ਭੈਣ ਆ, ਤਿੰਨ ਸਾਲਾਂ ਤੋਂ ਅੰਕੁਰ ਦਾ ਗਾਟਾ ਫੜਿਆ ਹੋਇਆ ਹੈ। ਸੋਨੀਆ ਨੇ ਮੈਨੂੰ ਪਛਾਣ ਲਿਆ। ਮੈਂ ਨਹੀਂ ਜਾਣਦੀ ਸੋਨੀਆ ਨੂੰ, ਪਰ ਸੋਨੀਆ ਨੇ ਮੈਨੂੰ ਪਹਿਚਾਣ ਲਿਆ। ਔਰ ਅੱਜ ਉਹ ਮੀਡੀਆ ਦੇ ਰਾਹੀਂ ਮੈਨੂੰ ਪਤਾ, ਅੱਜ ਸੋਨੀਆ ਨੂੰ ਤੁਸੀਂ ਸਾਰੇ ਕੱਢੋਗੇ, ਅੱਜ ਤੁਸੀਂ ਸਾਰੇ ਸੋਨੀਆ ਨੂੰ ਕੱਢੋਗੇ। ਅੱਜ ਤੁਸੀਂ ਗੌਰਵ ਮਸੀਹ ਨੂੰ ਪੁੱਠਾ ਟੰਗ ਕੇ ਨਾ ਪੁੱਛੋਗੇ ਕਿ ਗੌਰਵ ਮਸੀਹਾ ਨਿਕਲ, ਜਤਿੰਦਰ ਕੁਮਾਰ ਨਿਕਲ ਕੇ। ਅੱਜ ਤੁਸੀਂ ਪੁੱਛੋਗੇ ਵਿੱਕੀ ਗੋਲਡ ਨੂੰ, ਤੁਸੀਂ ਲੋਕ ਪੁੱਛੋਗੇ, ਅੱਜ ਤੁਸੀਂ ਪੁੱਛੋਗੇ, ਕਿਉਂਕਿ ਤੁਸੀਂ ਵੀ ਅੱਜ ਉੱਥੇ ਜੋ ਲਿਖਿਆ ਹੋਇਆ ਨਾ। ਉਸ ਤੋਂ ਬਾਅਦ ਕੀ ਕੀਤਾ ਮੈਂ? ਮੈਂ ਦੌੜ ਕੇ, सोनिया ने Vaneet Kaur के बारे में सुरक्षा कर्मचारियों को सुचेत किया। ਚਰਚ ਦੇ ਸੁਰੱਖਿਆ ਕਰਮਚਾਰੀਆਂ ਨੂੰ ਸੋਨੀਆ ਨੇ ਸੁਚੇਤ ਕੀਤਾ। इसके बाद जब सिक्योरिटी स्टाफ ने उसे चेक किया तो वह चर्च चैनल में घुस गया। ਫਿਰ ਮੈਂ ਚਰਚ ਦੇ ਵਿੱਚ ਵੜ ਗਈ। ਪਹਿਲਾਂ ਮੈਂ ਟੋਕਨ ਮੰਗਿਆ, ਮੈਨੂੰ ਟੋਕਨ ਨਹੀਂ ਮਿਲਿਆ। ਉਸ ਤੋਂ ਬਾਅਦ ਮੈਂ ਚਰਚ 'ਚ ਵੜ ਗਈ, ਠੀਕ ਹੈ? ਫਿਰ ਮੈਂ ਚਰਚ ਦੀ ਜਿਹੜੀ ਸਿਕਿਉਰਿਟੀ ਸਟਾਫ ਹੈ ਪਰਵੇਸ਼ ਕੁਮਾਰੀ, ਮੈਂ ਦੱਸਣਾ ਚਾਹੂੰਗੀ ਬਹੁਤ ਸਾਰੀ ਹਿੰਦੂ ਕੁੜੀਆਂ ਵੀ ਨਾ ਕਨਵਰਟ ਹੋ ਚੁੱਕੀਆਂ, ਠੀਕ ਹੈ? ਜੇ ਸਿੱਖਾਂ ਦੀਆਂ ਧੀਆਂ, ਸਾਡਾ ਪੰਜਾਬ ਦੇ ਵਿੱਚ ਸਿੱਖ ਧੀਆਂ ਕਨਵਰਟ ਹੋਣ ਡੀਆਂ ਨਾ, ਠੀਕ ਹੈ ਨਾ, ਬਾਬੇ ਦੀਆਂ ਚੇਲੀਆਂ ਬਣ ਗਈ। ਕਿਉਂਕਿ ਮੈਂ ਇਸ ਕਰਕੇ ਬੋਲ ਰਹੀ ਕਿਉਂਕਿ ਜਿਹਨੇ ਮੇਰੇ ਉੱਪਰ ਕੰਪਲੇਨ ਕੀਤੀ ਆ ਉਹ ਰਾਜਦੀਪ ਕੌਰ ਆ ਤੇ ਮੈਂ ਵੀ Vaneet Kaur ਆ। ਤੇ ਰਾਜਦੀਪ ਕੌਰ ਦਾ ਥੱਲੇ ਐਡਰੈਸ ਪਤਾ ਨਹੀਂ ਲਿਖਿਆ ਹੋਇਆ ਹੈ ਭੈਣ ਜੀ? ਉਹਦਾ ਐਡਰੈਸ ਪਤਾ ਨਹੀਂ ਲਿਖਿਆ ਹੋਇਆ ਹੈ? ਉਹ 'ਚ ਲਿਖਿਆ ਹੋਇਆ ਹੈ, ਪੜੋ ਤੁਸੀਂ ਉਹ 'ਚ ਕੀ ਲਿਖਿਆ ਹੋਇਆ ਹੈ।
ਅੰਕੁਰ Narula ਮਿਨਿਸਟਰੀ ਦਾ ਐਡਰੈਸ ਲਿਖਿਆ ਹੋਇਆ ਹੈ, ਥੱਲੇ ਉਹਦਾ ਕੰਟੈਕਟ ਨੰਬਰ ਵੀ ਆ। ਤੁਸੀਂ ਸਾਰੇ ਰਾਜਦੀਪ ਕੌਰ ਨੂੰ ਕੱਢੋਗੇ, ਮੈਨੂੰ ਪੂਰਾ ਵਿਸ਼ਵਾਸ ਆ। ਹੁਣ ਇਹਦਾ ਕਹਿਣਾ ਸੀਗਾ ਕਿ ਮੈਂ ਪਰਵੇਸ਼ ਕੁਮਾਰੀ ਕੋਈ ਹਿੰਦੂ ਕੁੜੀ ਆ, ਮੈਂ ਉਹਨੂੰ ਚਪੇੜਾਂ ਮਾਰੀਆਂ, ਠੀਕ ਹੈ, ਚਪੇੜਾਂ ਮਾਰੀਆਂ ਤੇ ਮੈਂ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਆ ਤਿੰਨ ਤਰੀਕ ਨੂੰ, ਠੀਕ ਹੈ। ਡੇਟ ਯਾਦ ਰੱਖਿਓ ਕਿਉਂਕਿ ਬਹੁਤ ਕੁਝ ਅੱਗੇ ਮਜ਼ਾ ਹੈ, ਠੀਕ ਹੈ। ਉਸ ਤੋਂ ਬਾਅਦ ਮੈਂ ਪਰਵੇਸ਼ ਕੁਮਾਰੀ ਨੂੰ ਚਪੇੜ ਮਾਰ ਕੇ ਭੱਜੀ ਆ। ਉਸ ਤੋਂ ਬਾਅਦ ਉਹਨਾਂ ਨੇ ਹਾਈ ਇੱਕ ਹੋਰ ਸੀਨੀਅਰ ਸਿਕਿਉਰਿਟੀ ਰਾਜਦੀਪ ਕੌਰ ਨੂੰ ਸੱਦਿਆ ਤੇ ਰਾਜਦੀਪ ਕੌਰ ਨੇ ਮੇ- ਰਾਜਦੀਪ ਕੌਰ ਨੇ ਮੇਰੇ ਹੱਥੋਂ ਇੱਕ ਲਿਫਾਫਾ ਗਿਰਦੇ ਹੋਏ ਪਾਇਆ, ਜਿਹਦੇ ਵਿੱਚ ਦੋ ਤੇਜ਼ਾਬ ਦੀਆਂ ਬੋਤਲਾਂ ਸੀਗੀਆਂ, ਜੋ ਕਿ ਮੈਂ ਅੰਕੁਰ Narula ਦੇ ਉੱਪਰ ਤੇਜ਼ਾਬ ਦੀ ਬੋਤਲਾਂ ਦੇ ਨਾਲ ਉਹਦਾ ਮੂੰਹ ਖਰਾਬ ਕਰਨ ਵਾਸਤੇ ਆਈ ਸੀ, ਕਿਉਂਕਿ ਮੈਂ ਲਾਦੇਨ ਦੀ ਭੈਣ ਆ, ਕਿਉਂਕਿ ਮੈਂ ਲਾਦੇਨ ਦੀ ਭੈਣ ਆ, ਇਸ ਕਰਕੇ ਮੇਰੇ ਉੱਪਰ ਦੋ ਸੌ ਪਚਾਨਵੇਂ ਦਾ ਪਰਚਾ। ਇਹ ਸਭ ਉਹ ਕ੍ਰੀਏਟ ਪਤਾ ਕਿਉਂ ਕਰ ਰਿਹਾ? ਤਾਂ ਕਿ ਮੈਂ ਬੋਲਾਂ, ਹੋਰ ਉਹ ਪਰਚੇ ਕਰਾਵੇ, ਕਿਉਂਕਿ ਮੈਂ ਉਹਨੂੰ ਐਕਸਪੋਜ਼ ਕਰਦੀ ਆ, ਕਿਉਂਕਿ ਮੈਂ ਉਹਨੂੰ ਦੁਨੀਆ ਨੂੰ ਅਵੇਅਰ ਕਰਦੀ ਆ। ਤੁਸੀਂ ਲੋਕ, ਮੈਨੂੰ ਸਾਰੀ ਦੁਨੀਆ ਜਸਟੀਫਾਈ ਕਰ ਦਿੰਦੀ, ਤੂੰ ਹਿੰਦੂ ਨਹੀਂ ਆ, ਤੂੰ ਸਿੱਖ ਨਹੀਂ ਆ, ਤੂੰ ਕ੍ਰਿਸਚੀਅਨ ਨਹੀਂ ਆ। ਅਰੇ ਮੈਂ ਅਵੇਅਰ ਕਰ ਰਹੀ ਹਾਂ ਸੁਸਾਇਟੀ ਨੂੰ, ਜਾਗ ਜਾਓ, ਤੁਹਾਡਾ ਹੀ ਪੰਜਾਬ ਖਰਾਬ ਹੋ ਰਿਹਾ ਹੈ। ਮੈਨੂੰ ਕੀ ਆ, ਦੇ ਦੇ ਮੈਨੂੰ ਜੇਲ੍ਹ 'ਚ, ਮੇਰੀ ਜ਼ਿੰਦਗੀ ਤਾਂ ਖਰਾਬ ਹੋ ਗਈ ਆ, ਪਰ ਆਪਣਾ ਪੰਜਾਬ ਦੇਖੋ, ਜਿਹੜਾ ਗੁਰੂਆਂ ਦੀ ਧਰਤੀ ਸੀਗਾ, ਜਿਹੜਾ ਸਾਡੇ ਦਸਾਂ ਗੁਰੂਆਂ ਦੀ ਧਰਤੀ ਆ, ਜਿਹਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਆ, ਉਹਨੂੰ ਯਾਦ ਕਰੋ। ਜਿਹੜੇ ਨੀਹਾਂ ਦੇ ਵਿੱਚ ਚਿਣਾਏ ਗਏ, ਉਹ ਸਾਰੀਆਂ ਸ਼ਹੀਦੀਆਂ ਜਨਾਬ ਸਿਰਫ ਬਾਬਾ ਅੰਕੁਰ ਸਹੀ ਆ। ਭਾਈ ਕਨ੍ਹਈਆ ਸਿੰਘ, ਭਾਈ ਕਨ੍ਹਈਆ ਜਦੋਂ ਯੁੱਧ ਦੀ ਭੂਮੀ 'ਚ ਸੀ, ਉਹ ਨਹੀਂ ਦੇਖਦੇ ਸੀ, ਉਹਨਾਂ ਨੇ ਕਦੇ ਵਿਤਕਰਾ ਨਹੀਂ ਕੀਤਾ ਕਿ ਇਹ ਦੁਸ਼ਮਣਾਂ ਦੀ ਫੌਜ ਆ ਜਾਂ ਫਿਰ ਕਿਹੜੀ ਫੌਜ ਆ। ਅਰੇ ਮੈਨੂੰ ਭਾਵੇਂ ਬੰਦ ਬੰਦ ਕਢਵਾ ਕੇ ਜੇਲ੍ਹ ਭੇਜ ਦੋ, ਮੈਂ ਫਿਰ ਵੀ ਕਹੂੰਗੀ ਅੰਕੁਰ Narula.